ਸਹੁਰਾ ਤੇ ਜਵਾਈ ਮਿਲ ਕੇ ਕਰਦੇ ਸਨ ਵੱਡੇ ਕਾਂਡ। ਤੁਸੀਂ ਵੀ ਸੁਣੋ ਕੀ ਹੈ ਪੂਰਾ ਮਾਮਲਾ।
ਜਿਹੜਾ ਪੰਜਾਬ ਗਵਰਨਮੈਂਟ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਆ, ਮਾਨਯੋਗ ਐਸਐਸਪੀ ਸਾਹਿਬ ਤੇ ਹੁਕਮਾਂ ਤੇ, ਉਹਦੇ ਵਿੱਚ ਅਸੀਂ ਕੱਲ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਅਸੀਂ ਦੋ ਰੋ- ਬੰਦੇ ਰਾਉਂਡ ਅਪ ਕੀਤੇ ਆ, Jagga Singh Ninja alias Ninja son of Deshraj, Puran Singh Diwan Singh. ਇਹ ਦੋਨੇ ਸੀਡ ਫਾਰਮ ਤੇ ਜੀਤ ਨਗਰ ਦੇ ਆ ਦੋਨੇ, ਤੇ ਦੋਨੇ ਹੀ ਇਹ ਆਪ ਦੀ ਰਿਸ਼ਤੇਦਾਰ ਆ। ਇਹ ਇੱਕ ਇਹਨਾਂ ਦਾ ਜਿਹੜਾ ਜਵਾਈ ਆ, ਇੱਕ ਇਹ ਇਹਨਾਂ ਦਾ ਸਹੁਰਾ, ਦੋਨੇ ਆਪ ਦੀ ਰਿਸ਼ਤੇਦਾਰ ਆ। ਇਹਨਾਂ ਦੀ ਨਾਕਾਬੰਦੀ ਦੌਰਾਨ ਇਹ ਸਾਨੂੰ ਦੋਨੇ ਇੱਕ ਮੋਟਰਸਾਈਕਲ ਤੇ ਕਾਬੂ ਆਏ ਆ। ਇਹਨਾਂ ਕੋਲੇ ਦਸ ਗ੍ਰਾਮ ਚਿੱਟਾ, ਜਿਹਨੂੰ ਹੈਰੋਇਨ ਬੋਲਦੇ ਆ, ਤੇ ਨਾਲ ਜਿਹੜਾ ਇਹ ਵੇਚ ਵੇਚ ਕੇ ਜਿਹੜਾ ਇਹ ਪੈਸੇ ਸੀ, ਇਹਨਾਂ ਕੋਲ ਦਸ ਹਜ਼ਾਰ ਡਰੱਗ ਮਨੀ ਅਸੀਂ ਲਈ ਆ। ਉਹਦੇ ਤੇ ਇੱਕ ਐਫ ਆਈ ਆਰ ਰਜਿਸਟਰਡ ਕਰੀਏ ਤਿੰਨ ਸੌ ਦੋ। ਪਹਿਲਾਂ ਇਹਨਾਂ ਦੇ ਹਜੇ ਅਸੀਂ ਇੱਕ ਕੱਲ ਲਿਆਂਦੇ ਆ, ਅੱਜ ਇਹਨੂੰ ਵੈਰੀਫਾਈ ਕਰਦੇ ਆ। ਵੈਰੀਫਾਈ ਕਰਕੇ ਪੁੱਛ ਗਿੱਛ ਤੇ ਵੀ ਕਿੱਥੋਂ ਲੈ ਕੇ ਆਉਂਦੇ ਆ, ਕਿੱਥੇ ਦਿੰਦੇ ਆ, ਕਿੰਨੇ ਮੁਕੱਦਮੇ ਰਜਿਸਟਰ ਆ, ਇਹਨਾਂ ਦੇ ਵੈਰੀਫਾਈ ਕਰਦੇ ਆ। ਪਰ ਹਜੇ ਜਿੰਨੀ ਕੁ ਅਸੀਂ ਚੈੱਕ ਕੀਤਾ, ਇਹਨਾਂ ਤੇ ਇਹ ਤੋਂ ਪਹਿਲਾਂ ਕੋਈ ਮੁਕਾਬਲਾ ਮੁਕੱਦਮਾ ਰਜਿਸਟਰਡ ਨਹੀਂ। ਇਹ ਐਗਰੀਕਲਚਰ ਦਾ, ਖੇਤੀਬਾੜੀ ਦਾ ਕੰਮ ਕਰਦੇ ਆ। ਜਿਹੜਾ ਪੰਜਾਬ ਗਵਰਨਮੈਂਟ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਆ, ਮਾਨਯੋਗ ਐਸਐਸਪੀ ਸਾਹਿਬ ਤੇ ਹੁਕਮਾਂ ਤੇ, ਉਹਦੇ ਵਿੱਚ ਅਸੀਂ ਕੱਲ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਅਸੀਂ ਦੋ ਰੋ- ਬੰਦੇ ਰਾਉਂਡ ਅਪ ਕੀਤੇ ਆ, Jagga Singh Ninja alias Ninja son of Deshraj, Puran Singh Diwan Singh. ਇਹ ਦੋਨੇ ਸੀਡ ਫਾਰਮ ਤੇ ਜੀਤ ਨਗਰ ਦੇ ਆ ਦੋਨੇ, ਤੇ ਦੋਨੇ ਹੀ ਇਹ ਆਪ ਦੀ ਰਿਸ਼ਤੇਦਾਰ ਆ। ਇਹ ਇੱਕ ਇਹਨਾਂ ਦਾ ਜਿਹੜਾ ਜਵਾਈ ਆ, ਇੱਕ ਇਹ ਇਹਨਾਂ ਦਾ ਸਹੁਰਾ, ਦੋਨੇ ਆਪ ਦੀ ਰਿਸ਼ਤੇਦਾਰ ਆ। ਇਹਨਾਂ ਦੀ ਨਾਕਾਬੰਦੀ ਦੌਰਾਨ ਇਹ ਸਾਨੂੰ ਦੋਨੇ ਇੱਕ ਮੋਟਰਸਾਈਕਲ ਤੇ ਕਾਬੂ ਆਏ ਆ। ਇਹਨਾਂ ਕੋਲੇ ਦਸ ਗ੍ਰਾਮ ਚਿੱਟਾ, ਜਿਹਨੂੰ ਹੈਰੋਇਨ ਬੋਲਦੇ ਆ, ਤੇ ਨਾਲ ਜਿਹੜਾ ਇਹ ਵੇਚ ਵੇਚ ਕੇ ਜਿਹੜਾ ਇਹ ਪੈਸੇ ਸੀ, ਇਹਨਾਂ ਕੋਲ ਦਸ ਹਜ਼ਾਰ ਡਰੱਗ ਮਨੀ ਅਸੀਂ ਲਈ ਆ। ਉਹਦੇ ਤੇ ਇੱਕ ਐਫ ਆਈ ਆਰ ਰਜਿਸਟਰਡ ਕਰੀਏ ਤਿੰਨ ਸੌ ਦੋ। ਪਹਿਲਾਂ ਇਹਨਾਂ ਦੇ ਹਜੇ ਅਸੀਂ ਇੱਕ ਕੱਲ ਲਿਆਂਦੇ ਆ, ਅੱਜ ਇਹਨੂੰ ਵੈਰੀਫਾਈ ਕਰਦੇ ਆ। ਵੈਰੀਫਾਈ ਕਰਕੇ ਪੁੱਛ ਗਿੱਛ ਤੇ ਵੀ ਕਿੱਥੋਂ ਲੈ ਕੇ ਆਉਂਦੇ ਆ, ਕਿੱਥੇ ਦਿੰਦੇ ਆ, ਕਿੰਨੇ ਮੁਕੱਦਮੇ ਰਜਿਸਟਰ ਆ, ਇਹਨਾਂ ਦੇ ਵੈਰੀਫਾਈ ਕਰਦੇ ਆ। ਪਰ ਹਜੇ ਜਿੰਨੀ ਕੁ ਅਸੀਂ ਚੈੱਕ ਕੀਤਾ, ਇਹਨਾਂ ਤੇ ਇਹ ਤੋਂ ਪਹਿਲਾਂ ਕੋਈ ਮੁਕਾਬਲਾ ਮੁਕੱਦਮਾ ਰਜਿਸਟਰਡ ਨਹੀਂ। ਇਹ ਐਗਰੀਕਲਚਰ ਦਾ, ਖੇਤੀਬਾੜੀ ਦਾ ਕੰਮ ਕਰਦੇ ਆ।